ਜੈ ਹਿੰਦ ਨਮਸਕਾਰ ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਸਭ ਤੋਂ ਪਹਿਲਾਂ ਮੇਰੇ ਚੈਨਲ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਦੋਸਤੋ ਕੁਝ ਹੀ ਦਿਨਾਂ ਬਾਅਦ ਪੂਰੇ ਭਾਰਤ ਵਿੱਚ ਨਹੀਂ ਪੂਰੇ ਸੰਸਾਰ ਵਿੱਚ 25 ਦਸੰਬਰ 크리스마ਸ ਦਾ ਤਿਹਾਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ ਵੱਖ-ਵੱਖ ਚਰਚਾ ਵਿੱਚ ਇਹਨਾਂ ਦੀ ਤਿਆਰੀਆਂ ਵੀ ਚੱਲ ਪਈਆਂ ਅੱਜ ਅਸੀਂ ਪਹੁੰਚੇ ਹਾਂ ਬਾਟਾ ਚੌਂਕ ਵਿੱਚ ਬਾਟਾ ਚੌਂਕ ਵਿੱਚ ਸੀਐਨਏ ਚਰਚਾ ਹੈ ਉਥਰੇ ਫਾਦਰ ਸਾਹਿਬ ਨਾਲ ਬਦਲ ਕਰ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਜਿਹੜੇ ਉਥਰੇ ਸੈਕਟਰੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਫਾਦਰ ਸਾਹਿਬ ਨਾਲ ਗੱਲ ਕਰਾਂਗੇ ਨਮਸਕਾਰ ਫਾਦਰ ਸਾਹਿਬ ਨਮਸਕਾਰ ਸਰ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ 25 ਦਸੰਬਰ ਦਾ ਜਿਹੜਾ 크ਿਸਮਸ ਦਾ ਤਿਉਹਾਰ ਹੈ ਉਹਦੀ ਲਈ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ ਤੇ ਕੀ ਕੀ ਉਪਾਲੇ ਕਰ ਰਹੇ ਆ 크ਿਸਮਸ ਦਾ ਜੋ ਸੀਜ਼ਨ ਹੈ ہمارا ਜੋ ਫਸਟ ਐਡਵਾਂਸ ਸੰਡੇ ਜੋ ਹੁੰਦਾ ਹੈ ਇਸ ਵਾਰ ਜੋ 1 ਦਸੰਬਰ ਸੇ फर्स्ट एडवेंट से जो हमारी प्रोग्राम जो हैं चर्च के शुरू हो चुके हैं क्रिसमस से रिलेटेड और उसमें हमारा जो है क्रिसमस मेला सेलिब्रेट कर किया जाता है जो हमारे डायसजन लेवल पर है और इसके अलावा जो हमारे चर्चेस के अंदर कैरल सिंगिंग प्रोग्राम होते हैं और हमने भी कैरल अपनी शुरू कर दी है ताकि डोर टू तो डोर जा कर के प्रभु यीशु की जो खुशखबरी है उसको लोगों के बीच में पहुंचाया जाए और इसके अलावा जो हमारा जो है डेकोरेशन का जो काम है वो भी इंटरनल एक्सटर्नल सारे शुरू हो चुके हैं और हमारा जो है क्रिसमस प्रोसेशन जाएगा जो 20 तारीख को है आने वाली 20 तारीख को हम सब मिल कर के समूह इलाका वासी जो मिल कर के क्रिसमस प्रोसेशन को निकालेंगे और इसके अलावा जो हमारे Uh, 24 ਤਾਰੀਖ ਨੂੰ ਮਿਡਨਾਈਟ ਸਰਵਿਸ ਹੁੰਦੀ ਹੈ 25 ਨੂੰ ਮੇਨ ਸਰਵਿਸ ਹੁੰਦੀ ਹੈ। ਔਰ ਇਹ ਪ੍ਰੋਗਰਾਮ ਜੋ ਹਮਾਰੇ ਹਨ ਜੋ ਆਨੇ ਵਾਲੇ ਦਿਨੋ ਕੇ ਅੰਦਰ ਅਨਾਏ ਗਏ। ਸਰ ਇਹ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ? ਥਾਮ ਲੈ ਕੇ ਆਏ। ਉਹਨਾਂ ਨੇ ਪਿਆਰ ਕਰਨਾ ਸਿਖਾਇਆ, ਗਰੀਬਾਂ ਦੀ ਮਦਦ ਕਰਨੀ ਸਿਖਾਈ ਤੇ ਜਿਹੜੇ ਵੀ ਬਿਮਾਰ, ਲੂਲੇ ਲੰਗੜੇ ਸੀ ਉਹਨਾਂ ਸਾਰਿਆਂ ਨੂੰ ਜ਼ਿੰਦਗੀ ਦਿੱਤੀ ਕਿ ਉਹ ਚੱਲਣ ਫਿਰਨ ਲੱਗ ਪਏ, ਅੰਨਿਆਂ ਨੂੰ ਅੱਖਾਂ ਦਿੱਤੀਆਂ। ਇਸ ਕਰਕੇ ਅਸੀਂ ਵੇਖਨੇ ਕਿ ਜਿੰਨੇ ਸਾਡੇ ਮਸੀਹ ਮਿਸ਼ਨਰੀ ਵੀ ਆਏ ਉਹਨਾਂ ਨੇ ਸਾਡੇ ਹਿੰਦੁਸਤਾਨ ਦੇ ਡਵੈਲਪਮੈਂਟ ਵਿੱਚ ਬੜਾ ਵਧੀਆ ਹਿੱਸਾ ਪਾਇਆ ਉਹਨਾਂ ਨੇ ਉਹਨਾਂ ਲੋਕਾਂ ਨੂੰ ਜਿਹੜੇ ਕੰਗਾਲ ਸਨ ਜਿਹੜੇ ਨਾਲੀਆਂ ਦੇ ਉੱਤੇ ਬੱਚੇ ਬੈਠੇ ਰਹਿੰਦੇ ਉਹਨਾਂ ਸਾਰਿਆਂ ਨੂੰ ਚੁੱਕਿਆ ਉਹਨਾਂ ਨੂੰ ਜਿਹੜਾ ਸੀ ਸਾਫ਼ ਸੁਥਰਾ ਕੀਤਾ ਉਹਨਾਂ ਵਾਸਤੇ ਬਹੁਤ ਸਾਰੇ ਤੋਹਫੇ ਜਿਹੜੇ ਉਹ ਲੈ ਕੇ ਆਏ ਅੱਜ ਜੇਕਰ ਅਸੀਂ ਵੇਖੀਏ ਤੇ ਇਹ ਮਸੀਹ ਲੋਕਾਂ ਦੀ ਸੇਵਾ ਵਾ ਜੇ ਰੇਲਵੇ ਆ ਪਾਵੇਂ ਹਵਾਈ ਜਹਾਜ਼ ਵਾ ਪਾਵੇਂ ਲਾਈਟਨਿੰਗ ਆ ਪਾਵੇਂ ਮੈਡੀਕਲ ਲਾਈਨਾਂ માં ਕੋਈ ਵੀ ਜੜਾ ਇਨਸਟਰੂਮੈਂਟ ਵਾ ਜਾਂ ਕੋਈ ਵੀ ਇਹੋ ਜੀ ਚੀਜ਼ ਵਾ ਇਹ ਸਾਡੇ ਸਾਰੇ ਹੀ 크੍ਰਿਸਚੀਅਨ ਭਾਈ ਚਾਰੇ ਦੀ ਦੇਣ માં ਇਸ ਕਰਕੇ ਪ੍ਰਭੂ ਨੇ ਪਿਆਰ ਦਾ ਪੈਗਾਮ ਦਿੱਤਾ ਸਾਰੇ ਲੋਗਾਂ ਨੂੰ ਇੱਕ ਪਿਆਰ ਵਿੱਚ ਜੜਾ ਪਰੋਇਆ ਕਿ ਅਸੀਂ ਕਿਸੇ ਦੇ ਨਾਲ ਕੋਈ ਨਫ਼ਰਤ ਨਾ ਕਰੀਏ ਤਾਂ ਕਿ ਸਮਾਜ ਜੜਾ ਵਾ ਉਹ ਬਦਲ ਸਕੇ ਜੇ ਕਾ ਰਸੀਬ ਤੇ ਕਿਸੇ ਨੂੰ ਕੁਝ ਨਾ ਕਵਾਂਗੇ ਉੱਤਰ ਨਾ ਦਵਾਂਗੇ ਜਹਾਜ਼ ਜਾਵਾਂਗੇ ਸ਼ਹਿਰ ਸ਼ਹਿਰ ਜਾਵਾਂਗੇ ਹਰ ਜਗ੍ਹਾ ਤੇ ਪ੍ਰਭੂ ਯੇਸ਼ੂ ਮਸੀਹ ਦੀ ਮਹਿਮਾ ਨਜ਼ਰ ਆਉਂਦੀ ਆ ਹਰ ਕੋਈ ਇਸ ਇਤਿਹਾਰ ਨੂੰ ਮਨੁੰਦਾ ਵਾ ਕੋਈ ਵੀ ਕਿਸੇ ਮਜਬਦਾਂ ਧਿਆਨ ਨਹੀਂ ਕਰਦਾ ਕਿ ਮੈਂ ਕਿਸ ਮਜਬਦਾ ਹਾਂ ਉਹ ਸਾਰੇ ਹੀ ਇਸ ਇਤਿਹਾਰ ਨੂੰ ਪਿਆਰ ਕਰਦੇ ਨੇ ਕਿਉਂਕਿ ਉਹ ਮੁਕਤੀ ਦਾਤਾ ਵਾ ਮੁਕਤੀ ਲੈ ਕੇ ਇਸ ਜਗਤ ਦੇ ਵਿੱਚ ਆਇਆ ਤੇ ਸਭ ਨੂੰ ਜੜਾ ਏਕਤਾ ਵਿੱਚ ਪਰੋਇਆ ਕਿ ਸਭ ਨੂੰ ਜਿਹੜਾ ਪਿਆਰ ਮੁਹੱਬਤ ਜਿਹੜਾ ਕਰਨਾ ਸਿਖਾਇਆ ਕਿ ਆਪਣੇ ਦੁਸ਼ਮਣਾਂ ਨਾਲ ਵੀ ਪਿਆਰ ਕਰੋ ਆਪਣੇ ਨਾਲ ਵਿਰੋਧ ਕਰਨ ਵਾਲਿਆਂ ਨਾਲ ਵੀ ਪਿਆਰ ਕਰੋ ਆਪਣਾ ਜਿਹੜਾ ਕੋਈ ਵੀ ਸਾਡੇ ਨਾਲ ਭੈਣ ਭਾਈ ਆ ਉਹਦੇ ਨਾਲ ਵੀ ਛੋੜਾ ਨਹੀਂ ਪਾਉਣਾ ਉਹਨਾਂ ਇਕਤਾ ਵਿੱਚ ਪਰਵਾਹ ਰੱਖਣਾ ਮਾ ਆਪਣੇ ਮਾਪੇ ਦੀ ਸੇਵਾ ਕਰਨੀ ਆ ਸਭ ਪੈਗਾਮ ਜਿਹੜੇ ਪ੍ਰਭੂ ਯੇਸ਼ੂ ਮਸੀਹ ਨੇ ਸਾਨੂੰ ਇਹ ਸਿਖਾਏ ਨੇ ਇਹਨਾਂ ਤਰ ਬਾਈਬਲ ਵਿੱਚ ਉਹਨਾਂ ਦੇ ਸਾਰੇ ਵਚਨ ਸਾਨੂੰ ਮਿਲ ਜਾਂਦੇ ਨੇ ਇਸ ਕਰਕੇ ਇਹ ਦਿਨ ਜਿਹੜਾ ਕਿ 25 ਦਸੰਬਰ ਆ ਇੱਕ ਨਿਯੁਕਤ ਕੀਤਾ ਹੋਇਆ ਦਿਨ ਵਾ ਕਿ ਇਸ ਦਿਨ ਕੁੱਲ ਜਹਾਨ ਦੇ ਉੱਤੇ ਪ੍ਰਭੂ ਦੇ ਨਾਮ ਦੀ ਚਰਚਾ ਹੁੰਦੀ ਲੋਕ ਆਪਣੇ ਘਰਾਂ ਨੂੰ ਸਵਾਰਦੇ ਨੇ ਲੋਕ ਆਪਣੇ ਆਪ ਵਾਸਤੇ ਤਿਆਰੀ ਕਰਦੇ ਨੇ ਕਿ ਇਹ ਜੀਵਨ ਜਿਹੜਾ ਹੈ ਪ੍ਰਭੂ ਯਸ਼ੁਮਸੀ ਦੇ ਉਸ ਗਵਾਹੀ ਨਾਲ ਸਫਲ ਹੋ ਸਕੇ ਇਹ ਜ਼ਿੰਦਗੀਆਂ ਜੜੀਆਂ ਨੇ ਇਹਨਾਂ ਵਿੱਚ ਚੰਗਿਆਈ ਆ ਜਾਵੇ ਇਹ ਜ਼ਿੰਦਗੀਆਂ ਜੜੀਆਂ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲੀਆਂ ਬਣ ਜਾਣ ਆਪਣੇ ਸਮਾਜ ਨੂੰ ਪਿਆਰ ਕਰਨ ਵਾਲੀਆਂ ਬਣ ਜਾਣ ਤੇ ਕਿਤੇ ਵੀ ਕੋਈ ਜੜਾ ਹੈ ਭਰਮ ਨਾ ਰਵੇ ਕਿਸੇ ਵਿੱਚ ਵੀ ਕੋਈ ਵਿਤਕਰਾਨਾ ਨਾ ਰਵੇ ਇਹ ਵੱਡਾ ਦਿਨ ਇਹ ਪੈਗਾਮ ਲੈ ਕੇ ਆਉਂਦਾ ਵਾ ਸਭ ਨੂੰ ਜੈ ਮਸੀਹ ਦੀ ਇਹ ਸੰਸਾੜੇ ਨਾਲ ਸੀਐਨਆਈ ਤੋਂ ਦੇ ਸਕਰੀ ਹੀਮਰਾਜ ਜੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੇ ਕਿਸਮਿਸ ਦੇ ਤਿਹਾਰਾ ਸਾਨੂੰ ਜਿਹੜਾ ਰਲ ਮਿਲ ਕੇ ਬਣਾਣਾ ਚਾਹੀਦਾ ਹੈ ਬੜੇ ਸ਼ਾਂਤ ਤਰੀਕੇ ਨਾਲ ਬਣਾਉਣਾ ਚਾਹੀਦਾ ਹੈ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਮੈਂ ਤਾਂ ਆਪਣਾ ਸੰਜੀਪ ਹਾਂ